ਸੁਜਾਨਪੁਰ ਦੇ ਵਿੱਚ ਪੈਂਦਾ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਦੇ ਪੁਲ ਦੀ ਖਸਤਾ ਹਾਲਤ ਨੂੰ ਲੈ ਕੇ ਸਾਡੀ ਚੈਨਲ ਟੀਮ ਦੇ ਵੱਲੋਂ ਜਿਹੜਾ ਇਹ ਦੌਰਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਇਸੇ ਖਸਤਾ ਹਾਲਤ ਪੁਲ ਜਿਸ ਦੇ ਚਲਦੇ ਪਿਛਲੇ ਕਾਫੀ ਸਮੇਂ ਤੋਂ ਕ੍ਰੈਸ਼ਰਾਂ ਦੀਆਂ ਹੈਵੀ ਲੋਡਡ ਗੱਡੀਆਂ ਜਿਹੜੀਆਂ ਨੇ ਨਿਕਲਦੀਆਂ ਨੇ ਤੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਜਿਸ ਦੇ ਚਲਦੇ ਜਿੱਥੇ ਲੋਕਾਂ ਨੇ ਲਗਾਤਾਰ ਪ੍ਰਦਰਸ਼ਨ ਵੀ ਕੀਤਾ। ਸਾਡੇ ਚੈਨਲ ਦੀ ਟੀਮ ਦੇ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਚਲਦੇ ਦਿਖਾਇਆ ਗਿਆ ਹੈ ਤੇ ਇਸ ਦੇ ਚਲਦੇ ਜਿਹੜਾ ਹੈ ਵਿਭਾਗ ਜਾਗਿਆ ਤੇ ਇਸ ਪੁਲ ਦੇ ਉੱਪਰ ਆ ਕੇ ਉਹਨਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਖਸਤਾ ਹਾਲਤ ਪੁਲ ਨੂੰ ਬੰਦ ਕਰਵਾ ਦਿੱਤਾ ਤਾਂ ਕਿ ਕੋਈ ਵੀ ਇੱਥੇ ਹੈਵੀ ਲੋਡਡ ਗੱਡੀ ਜਾਂ ਫਿਰ ਫੋਰ ਵੀਲਰ ਨਾ ਨਿਕਲ ਸਕੇ ਅਤੇ ਇੱਥੇ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ।
ਨਮਸਕਾਰ ਦੋਸਤੋ, indianews punjab ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਹੀ ਖੜੇ ਬੇੜੀਆਂ ਬਜ਼ੁਰਗ ਵਿੱਚ। ਦੱਸੀਏ ਕਿ ਪਿਛਲੇ ਦਿਨੀ ਹੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਖਬਰ ਦਿਖਾਈ ਗਈ ਸੀ ਕਿ ਬੇੜੀਆਂ ਬਜ਼ੁਰਗ ਦਾ ਕਿਹੜਾ ਪੁਲ ਆ, ਬੜੀ ਖਸਤਾ ਹਾਲਾਤ ਦੇ ਵਿੱਚ ਪੁਲ ਸੀ, ਜਿਹਦੇ ਚਲਦੇ ਮਾਈਨਿੰਗ ਵਿਭਾਗ ਵੱਲੋਂ ਖਬਰ ਦਿਖਾਉਣ ਤੋਂ ਬਾਅਦ ਪੁਲ ਨੂੰ ਬੰਦ ਕੀਤਾ ਗਿਆ ਸੀ। ਉਹਦੇ ਕੁਝ ਦਿਨਾਂ ਬਾਅਦ ਹੀ ਆਰਜੀ ਪੁਲ ਵੀ ਕਿਹੜਾ ਤਿਆਰ ਕੀਤਾ ਗਿਆ, ਮਾਈਨਿੰਗ ਵਿਭਾਗ ਫਾਇਦਾ ਦੇਣ ਵਾਸਤੇ ਪੁਲ ਤਿਆਰ ਕੀਤਾ ਗਿਆ ਹੈ। ਲੇਕਿਨ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੁਲ ਕਿਹਦੇ ਵੱਲ ਤਿਆਰ ਕੀਤਾ ਗਿਆ ਔਰ ਕਿਉਂ ਤਿਆਰ ਕੀਤਾ ਗਿਆ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਨਮੋਹਨ ਹੈ।
ਉਹਨਾਂ ਜੀ ਗੱਲ ਕੀਤੀ ਹੈ, ਪਿਛਲੇ ਦਿਨੀ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਖਬਰ ਦਿਖਾਈ ਗਈ ਸੀ ਤੇ ਕੁਝ ਸਮੇਂ ਬਾਅਦ ਪੁਲ ਬੰਦ ਕੀਤਾ ਗਿਆ ਸੀ। ਅੱਜ ਫੇਰ ਪੁਲ ਦੇਖਣ ਨੂੰ ਮਿਲਦਾ, ਆਰਜੀ ਪੁਲ ਇੱਥੇ ਤਿਆਰ ਕੀਤਾ ਗਿਆ। ਕਿਹਦੇ ਵੱਲੋਂ ਤਿਆਰ ਕੀਤਾ ਗਿਆ ਹੈ?
ਇਹ ਸਰ ਇਹ ਕ੍ਰੈਸ਼ਰ ਵਿਭਾਗ ਵਾਲਿਆਂ ਨੇ ਕੀਤਾ ਆਪਣੇ ਤੌਰ ਤੇ ਹੀ।
ਜੀ।
ਹਾਂਜੀ, ਇਹਦੇ ਵਿੱਚ ਪ੍ਰਸ਼ਾਸਨ ਦਾ ਕੋਈ ਹੈਗਾ ਰੋਲ ਕਿ ਨਹੀਂ ਹੈਗਾ, ਇਹ ਆਪਾਂ ਕੁਝ ਨਹੀਂ ਕਹਿ ਸਕਦੇ। ਕ੍ਰੈਸ਼ਰ ਨੇ ਕ੍ਰੈਸ਼ਰ ਵਾਲਿਆਂ ਨੇ ਇਹਦੇ ਵਿੱਚ ਉਹ ਪਾਈਪਾਂ ਪਵਾ ਕੇ ਉੱਪਰ ਤੁਹਾਡੇ ਸਾਹਮਣੇ ਹੀ ਮਿੱਟੀ ਮੁੱਟੀ ਪਾ ਕੇ ਤੇ ਇਹਨਾਂ ਨੇ ਆਪਣਾ ਕੰਮ ਚਲਾਉਣ ਵਾਸਤੇ ਕਰ ਦਿੱਤਾ ਕੰਮ।
ਇਹ ਕੀ ਲੱਗਦਾ ਹੈ ਕਿ ਮਾਈਨਿੰਗ ਵਿਭਾਗ ਵੱਲੋਂ ਤਿਆਰ ਕਿਉਂ ਨਹੀਂ ਕਰਵਾਇਆ ਗਿਆ? ਮਾਈਨਿੰਗ ਵਿਭਾਗ ਨੇ ਕਿਉਂ ਨਹੀਂ ਇੱਥੇ ਤਿਆਰ ਰੱਖਿਆ ਗਿਆ?
ਇਹ ਸਰ ਇਹ ਇਹਨਾਂ ਨੂੰ ਪਤਾ ਹੋਏਗਾ ਸਰ ਕੀ ਮਸਲਾ ਹੈਗਾ ਕੀ ਨਹੀਂ ਹੈਗਾ, ਪਰ ਇਹ ਕਿਸੇ ਟਾਈਮ ਵੀ ਕੋਈ ਵੱਡਾ ਹਾਦਸਾ ਹੋ ਸਕਦਾ, ਕਿਉਂਕਿ ਇਹ ਪਾਈਪ ਟੁੱਟ ਸਕਦੀ ਹੈ ਕਿਸੇ ਵੀ ਟਾਈਮ, ਕਿਉਂਕਿ ਵਜ਼ਨ ਹੀ ਇੰਨਾ ਵੱਡੇ ਵੱਡੇ ਟਰਾਲੇ ਹੁੰਦੇ ਆ ਕਿ ਕਿਸੇ ਟਾਈਮ ਵੀ ਕੋਈ ਵੱਡਾ ਹਾਦਸਾ ਹੋ ਸਕਦਾ।
ਦੇਖਣ ਨੂੰ ਮਿਲਦਾ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਮਾਈਨਿੰਗ ਬੰਦ ਹੈ, ਨੈਸ਼ਨਲ ਯੂਨੀਵਰਸਿਟੀ ਬੰਦ ਕੀਤੀ ਗਈ ਹੈ, ਫਿਰ ਇੱਥੇ ਵੱਡੇ ਟਰਾਲੇ ਕਿੱਥੋਂ ਜਾਂਦੇ ਆ?
ਸਰ ਇਹ ਤੇ ਮਿਲੀ ਭਗਤ ਹੀ ਹੋ ਰਹੀ ਹੈ ਜੀ, ਇਹ ਪ੍ਰਸ਼ਾਸਨ ਨਾਲ ਮਿਲੀ ਭਗਤ ਦੀ ਬਦੌਲਤ ਹੀ ਚੱਲ ਰਿਹਾ ਕੰਮ, ਨਹੀਂ ਤੇ ਮਾਲ ਰਾਅ ਮਟੀਰੀਅਲ ਜਿਹੜਾ ਆਉਣ ਦਾ ਮਸਲਾ ਹੀ ਨਹੀਂ ਹੁੰਦਾ, ਕਿੱਥੋਂ ਆ ਰਿਹਾ ਰਾਅ ਮਟੀਰੀਅਲ? ਹਾਂਜੀ।
ਤੇ ਪਿੰਡ ਦੇ ਵਿੱਚ ਖਤਰਾ ਬਣਿਆ ਰਹਿੰਦਾ ਹੋਣਾ ਹੈ।
ਪਿੰਡ ਦੇ ਵਿੱਚ ਜੀ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ, ਇਹ ਤੇ ਘੱਟ ਤੋਂ ਘੱਟ ਡੇਢ ਡੇਢ ਦੋ ਸੌ ਦੋ ਸੌ ਗੱਡੀਆਂ ਦੀ ਲਾਈਨ ਲੱਗੀ ਹੁੰਦੀ ਆ। ਸਵੇਰੇ ਇੱਕ ਆਟੋ ਗਿਰਦਾ ਗਿਰਦਾ ਬੱਚਿਆਂ ਦਾ ਮਸਾਂ ਹੀ ਬਚੇ ਸਮਝ ਲਓ, ਇੰਨਾ ਮੁਸ਼ਕਲ ਹਾਲਾਤ ਆ। ਕੋਈ ਸਿਆਣਾ ਬਜ਼ੁਰਗ ਕੋਈ ਜਾ ਰਿਹਾ, ਕੋਈ ਕਿਸੇ ਨੂੰ ਵੱਜ ਰਿਹਾ, ਕੋਈ ਕਿਸੇ ਨੂੰ ਵੱਜ ਰਿਹਾ, ਇਦਾਂ ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਹੈ।
ਜੇ ਕਿਲੇ ਕਨੈਕਸ਼ਨ ਹੱਟੀ ਲਾਈ ਤੇ ਰਸਤਾ ਕਿੱਥੋਂ ਫਸੇ ਹੁੰਦਾ?
ਰਸਤਾ ਸਰ ਉਹ ਹੈਗਾ ਮਾਧੋਪੁਰ ਸਾਈਡ ਤੋਂ ਜੀ, ਇਧਰੋਂ ਤਾਂ ਕੋਈ ਰਸਤਾ ਨਹੀਂ ਹੈਗਾ, ਇਹ ਨਾ ਹੀ ਅਥਰਾਈਡ ਹੈ ਜੀ।
ਤੇ ਫਿਰ ਇਧਰੋਂ ਕਿਉਂ ਕੱਢਦੇ ਹੋ?
ਸਭ ਸਰ ਇਹ ਤੇ ਅਸੀਂ ਆਮ ਲੋਕੀ ਤੇ ਅਪੀਲ ਹੀ ਕਰ ਸਕਦੇ ਹਾਂ ਜੀ, ਬਾਕੀ ਇਹ ਰਲ ਮਿਲ ਕੇ ਸਾਰਾ ਕੰਮ ਹੈ, ਧੱਕੇ ਨਾਲ ਹੀ ਹੋ ਰਿਹਾ ਜੋ ਵੀ ਹੋ ਰਿਹਾ ਜੀ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਕਿ ਜਿਹੜਾ ਪਹਿਲਾਂ ਇਹਨਾਂ ਦਾ ਰਸਤਾ ਸੀਗਾ, ਉਹ ਰਸਤਾ ਚਲਾਇਆ ਜਾਏ। ਇੱਥੇ ਜਿਹੜਾ ਅਲੋਡ ਆ ਛੇ ਟੈਰੀ ਤੇ ਆਪਣੇ ਟਰਾਲੀਆਂ ਜਿਹੜੀਆਂ ਅਲੋਡ ਸੀਗੀਆਂ, ਇਹ ਜਿਹੜੇ ਵੱਡੇ ਵੀਹ ਵੀਹ ਬਾਈ ਬਾਈ ਟੈਰੇ ਟਰਾਲੇ ਜਿਹੜੇ ਨਾ ਅਲੋਡ ਨਹੀਂ ਹੈਗੇ। ਹਾਂਜੀ।
ਪੂਰਾ ਸਰਪੰਚ ਵੀ ਸਾਡੇ ਨਾਲ ਜੁੜੇ, ਗੱਲਬਾਤ ਕਰਨ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਵਰਿੰਦਰ ਕੁਮਾਰ ਜੀ।
ਵੀਰ ਜੀ, ਗੱਲ ਕੀਤੀ ਹੈ ਤੇ ਪਿਛਲੇ ਦਿਨੀ ਕ੍ਰੈਸ਼ ਇੰਡਸਟਰੀ ਦਾ ਪੁਲ ਹੀ ਟੁੱਟ ਗਿਆ ਸੀ ਤੇ ਬੰਦ ਵੀ ਕੀਤਾ ਗਿਆ ਇਸ ਮਾਈਨਿੰਗ ਵਿਭਾਗ ਵੱਲੋਂ। ਅੱਜ ਫਿਰ ਆਰਜੀ ਫੁੱਲ ਲਾ ਕੇ ਗੱਡੀਆਂ ਜਾਂਦੀਆਂ ਪਈਆਂ, ਕੀ ਕਹਿਣਾ ਚਾਹੋਗੇ?
ਉਹ ਸਰ, ਕ੍ਰੈਸ਼ਰ ਇੰਡਸਟਰੀ ਨਾਲ ਇੱਕ ਦੋ ਬੰਦਿਆਂ ਨਾਲ ਗੱਲ ਹੋਈ ਹੈ ਜੀ। ਇੱਕ ਤੇ ਮੁੰਡਾ ਇੱਥੇ ਕ੍ਰੈਸ਼ਰ ਚਲਾਉਂਦਾ, ਮਾਧਵ ਸਟੋਨ ਕ੍ਰੈਸ਼ਰ, ਉਹ ਕਹਿੰਦਾ ਸਾਨੂੰ ਪਰਮਿਸ਼ਨ ਮਿਲੀ ਹੈ ਜੀ, ਸਾਨੂੰ ਦਿਖਾਈ ਤੇ ਕਿਸੇ ਨੇ ਨਹੀਂ ਤੇ ਨਾ ਹੀ ਸਾਡੇ ਨਾਲ ਕਿਸੇ ਨਾਲ ਤਾਲਮੇਲ ਕੀਤਾ ਵੀ ਅਸੀਂ ਪਰਮਿਸ਼ਨ ਲੈ ਕੇ ਪਾਇਆ। ਤੇ ਦੂਜਾ ਸਰ, ਜੇ ਮਾਈਨਿੰਗ ਬੰਦ ਆ ਤੇ ਫਿਰ ਕਿਉਂ ਇਹ ਕਰਦੇ ਪਏ ਨੇ ਜੀ? ਇੱਧਰ ਕਿਹੜੀ ਅੱਗੇ ਆਬਾਦੀ ਹੈ ਜਿਹੜੀ ਐਡਾ ਜ਼ਰੂਰਤ ਬਣ ਗਈ ਹੈ ਪਾ- ਆਹ ਪੈਪਾਂ ਪਾਉਣ ਦੀ? ਇਹਦਾ ਜਿਹੜਾ ਮਾਈਨਿੰਗ ਬੰਦ, ਸਰਕਾਰ ਵੱਲੋਂ ਮਾਈਨਿੰਗ ਪਾਲਿਸੀ ਨਹੀਂ ਕੋਈ ਬਣੀ ਦੀ, ਮਾਈਨਿੰਗ ਬੰਦ ਆ ਤੇ ਫਿਰ ਇਹ ਧੱਕੇ ਨਾਲ ਜ਼ਬਰਦਸਤੀ ਆ ਫਿਰ ਇਹ, ਹਨਾ। ਤੇ ਇੱਧਰ ਮੈਂ ਹੀ ਤੇ ਇਹੋ ਹੀ ਕਰਨੇ ਪ੍ਰਸ਼ਾਸਨ ਅੱਗੇ ਵੀ ਇਹਨਾਂ ਨੂੰ ਬੰਦ ਕੀਤਾ ਜਾਏ, ਕੋਈ ਸਿਸਟਮ ਨਾਲ ਚਲਾਇਆ ਜਾਏ ਕੰਮ ਇਹ।
ਮਿਲਦਾ ਹੈ ਕਿ ਇੱਥੋਂ ਕਾਫੀ ਭਾਰੀ ਵਹੀਕਲ ਕੱਢੇ ਜਾ ਰਹੇ ਆ, ਟਰੱਕ ਕੱਢੇ ਜਾ ਰਹੇ ਆ, ਲੱਗਦਾ ਨਹੀਂ ਕੋਈ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ?
ਦੇਖੋ, ਨੁਕਸਾਨ ਤਾਂ ਹੈ ਹੀ ਹੈ। ਜੇ ਕੱਲ ਨੂੰ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ ਤੇ ਨੁਕਸਾਨ ਬਹੁਤ ਵੱਡਾ ਹੋਏਗਾ, ਜਿਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜੋ ਵੀ ਕੰਮ ਕਰਨਾ ਪ੍ਰੋਪਰ ਵੇ ਨਾਲ ਕਰਨ, ਤਾਂ ਕਿ ਨਾ ਕਿਸੇ ਦਾ ਨੁਕਸਾਨ ਹੋਵੇ, ਨਾ ਕਿਸੇ ਦੀ ਕੋਈ ਉੱਦਾਂ ਦਾ ਕੋਈ ਜਾਨੀ ਨੁਕਸਾਨ ਹੋਵੇ। ਜਿਸ ਤਰੀਕੇ ਨਾਲ ਕੰਮ ਚੱਲਦਾ ਪਿਆ, ਪੰਜਾਹ ਪੰਜਾਹ ਟਨ, ਸੱਠ ਸੱਠ ਟਨ ਦੇ ਜਿਹੜੇ ਨੇ ਹੈਵੀ ਲੋਡਡ ਜਿਹੜੇ ਟਰਾਲੇ ਜਿਹੜੇ ਨੇ ਕੱਢੇ ਜਾ ਰਹੇ ਹੈਗੇ ਆ, ਜਿਹਦਾ ਪਿੰਡ ਨੂੰ ਵੀ ਨੁਕਸਾਨ ਹੈ, ਗੱਡੀ ਵਾਲੇ ਨੂੰ ਨੁਕਸਾਨ ਹੈ, ਕੱਲ ਨੂੰ ਕੁਝ ਵੀ ਹੋ ਸਕਦਾ, ਜਿਹਦੀ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਆ।
ਤੇ ਕਿਹਨੂੰ ਫਾਇਦਾ ਦੇਣ ਲਈ ਕਿਹੜਾ ਪੁਲ ਬਣਾਇਆ ਗਿਆ ਹੈ?
ਦੇਖੋ ਜੀ, ਜਦੋਂ ਰਸਤਾ ਹੀ ਇਧਰੋਂ ਨਹੀਂ ਆ, ਬਿਲਕੁਲ ਟੋਟਲ ਬੰਦ ਹੈ ਰਸਤਾ ਇੱਧਰ ਦੀ। ਪਿੰਡ ਦੇ ਵਿੱਚੋਂ ਪਹਿਲਾਂ ਹੀ ਕਈ ਵਾਰ ਬੋਰਡ ਲਗਾਏ ਚੁੱਕੇ ਹੈਗੇ ਆ ਕਿ ਪਿੰਡ ਦੇ ਵਿੱਚੋਂ ਸਿਰਫ ਜਿਹੜੀ ਨਾ ਛੇ ਚੱਕੀ ਅਲਾਊਡ ਹੈਗੀ ਆ, ਕਿਉਂਕਿ ਇਹ ਰੋਡ ਸਿਰਫ ਇਹ ਕਮਰਸ਼ੀਅਲ ਰੋਡ ਨਹੀਂ ਹੈ, ਇਹ ਸਿਰਫ ਲੋਕਾਂ ਦੇ ਆਉਣ ਜਾਣ ਵਾਸਤੇ ਰੋ- ਰੋਡ ਹੈਗਾ, ਬੱਚਿਆਂ ਦੇ ਪੜ੍ਹਨ ਵਾਸਤੇ ਰੋਡ ਆ, ਬਜ਼ੁਰਗਾਂ ਦੇ ਸੈਰ ਕਰਨ ਵਾਸਤੇ ਰੋਡ ਆ। ਸ- ਬਜ਼ੁਰਗ ਸਵੇਰੇ ਸੈਰ ਕਰ ਰਹੇ ਹੈਗੇ ਤੇ ਇੰਨੇ ਇੰਨੇ ਕਿਲੋ ਕਿਲੋ ਦੋ ਦੋ ਕਿਲੋਮੀਟਰ ਦੇ ਪਿੱਛੇ ਲਾਈਨ ਲੱਗੀ ਹੁੰਦੀ ਹੈਗੀ ਆ, ਉਹਨਾਂ ਨੇ ਸੈਰ ਸੁਆਹ ਕਰਨੀ ਆ। ਇਸ ਕਰਕੇ ਮੇਰੀ ਤੇ ਪ੍ਰਸ਼ਾਸਨ ਨੂੰ ਇਹ ਮੰਗ ਆ ਕਿ ਇਹ ਰੋਡ ਜਿਹੜਾ ਨਾ ਇਧਰੋਂ ਬੰਦ ਕਰਕੇ ਤੇ ਜਦੋਂ ਪ੍ਰੋਪਰ ਵੇ ਨਾਲ ਜਿਹੜਾ ਮਾਧੋਪੁਰ ਤੋਂ ਰੋਡ ਜਿਹੜਾ ਹੈਗਾ ਨਾ ਉੱਧਰ ਉਹਨੂੰ ਖੋਲ੍ਹਿਆ ਜਾਵੇ, ਕਿਉਂਕਿ
ਸਕਦੇ ਹੋ ਤੁਸੀਂ ਕਿ ਕਿਹੜੇ ਟਰੱਕ ਆ, ਉਹ ਭਾਰੀ ਟਰੱਕ ਆ, ਕਿਹੜੇ ਭਾਰੀ ਵਾਹਨ ਆ, ਉਹ ਕੱਢੇ ਜਾ ਰਹੇ ਆ। ਔਰ ਪੁਲ ਦੇ ਹਾਲਾਤ ਕਿਹੜੇ ਕਾਫੀ ਖਸਤਾ ਸੀ, ਉਹਦੇ ਬਾਅਦ ਚੋਂ ਆਰਮੀ ਪੁਲ ਬਣਾਇਆ ਗਿਆ ਸੀ, ਲੇਕਿਨ ਪ੍ਰਸ਼ਾਸਨ ਦਾ ਇਸ ਤਰ੍ਹਾਂ ਕੋਈ ਵੀ ਧਿਆਨ ਨਹੀਂ ਹੈਗਾ। ਲੋਕਾਂ ਦੀ ਪੁਰਜ਼ੋਰ ਮੰਗ ਹੈ, ਮਾਈਨਿੰਗ ਵਿਭਾਗ ਅੱਗੇ ਵੀ ਮੰਗ ਹੈ ਤੇ ਔਰ ਪ੍ਰਸ਼ਾਸਨ ਅੱਗੇ ਵੀ ਮੰਗ ਹੈ ਕਿ ਕਿਹੜਾ ਪ੍ਰਸ਼ਾਸਨ ਆ, ਅੱਖਾਂ ਬੰਦ ਕਰਕੇ ਸੁੱਤਾ ਪਿਆ, ਗਹਿਰੀ ਨੀਂਦ ਸੁੱਤਾ ਪਿਆ, ਉਹਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਦੇਖਣ ਵਾਲੀ ਗੱਲ ਤੇ ਇਹ ਹੋਵੇਗੀ ਕਿ ਪ੍ਰਸ਼ਾਸਨ ਜਾਗਦਾ ਜਾਂ ਜਿਵੇਂ ਦਾ ਤਿਵੇਂ ਇਹ ਮਾਮਲਾ ਚੱਲਦਾ ਰਹਿੰਦਾ। ਦੇਖਦੇ ਰਹੋ indianews punjab, ਮੈਂ ਨਿਤਿਨ ਪਠਾਨਕੋਟ।